ਆ ਜਾਓ ਬਾਈ, ਖੇਤ ਚੱਲਦੇ ਆਂ। ਤੇ ਖੇਤ ਕਰਾਹ ਲਾਉਂਦੇ ਸੀਗੇ, ਆ ਜਾਓ ਤੁਹਾਨੂੰ ਦਿਖਾਉਂਦੇ ਆਂ। ਆਹ ਦੇਖੋ, ਬਹੁਤ ਉਬੜ ਖਾਬੜ ਸੀਗਾ ਬਾਈ। ਇੱਥੇ ਮਿੱਟੀ ਲੈ ਗਏ ਸੀ ਸੜਕ ਵਾਲੇ, ਉਹਨੂੰ ਵਾਹਣ ਨੂੰ ਪੱਧਰ ਕਰ ਰਹੇ ਆ ਸਾਰੇ ਨੂੰ। ਸਾਨੂੰ ਹਫ਼ਤਾ ਲੱਗ ਗਿਆ 3 ਕਿੱਲਿਆਂ ਨੂੰ ਪੱਧਰ ਕਰਦੇ ਨੂੰ। ਮਿੱਟੀ ਬਾਹਲੀ ਡਾਕਰ ਆ ਬਈ, ਦੇਖੋ ਤਾਂ ਸਹੀ। ਚਾਰ ਟਰੈਕਟਰ ਲੱਗੇ ਹੋਏ ਸੀ, ਬਹੁਤ ਜ਼ੋਰ ਲਾਇਆ, ਕਦੇ ਵਾਹ ਲੈਂਦੇ ਸੀ, ਕਰਾਹ ਨਾਲ ਖਿੱਚ ਲੈਂਦੇ ਸੀ। ਅਖੀਰ ਨੂੰ ਕੰਪਿਊਟਰ ਕਰਾਹ ਲਵਾਉਣਾ ਪਿਆ ਤੇ ਖੇਤ ਕੋਈ ਟੂਣਾ ਕਰ ਗਿਆ, ਦੇਖੋ।
ਆਹ ਵੇਖੋ ਜੀ, ਦੋ ਮੁਰਗੇ ਸਾਡੇ ਖੇਤ ਦੇ ਵਿੱਚ ਕੋਈ ਬੀਬੀ ਬੰਦਾ, ਕੋਈ ਭੈਣ ਭਾਈ ਛੱਡ ਕੇ ਗਿਆ ਏ। ਵੇਖੋ, ਬਿਨ ਬਾਂਗੇ ਦੋਵੇਂ, ਇੱਕ ਮੁਰਗਾ ਇੱਕ ਮੁਰਗੀ ਆ। ਤੇ ਅਸੀਂ ਦੋਵਾਂ ਨੂੰ ਪਕੜ ਲੈਣਾ ਹੁਣ। ਇਹਨਾਂ ਦਾ ਅੱਗੇ ਮਸਲਾ ਜਿਹੜਾ ਉਹ ਫਿਰ ਵੇਹਨੇ ਵੀ ਕੀ ਕਰਨਾ। ਤੇ ਦੂਜੀ ਚੀਜ਼ ਹੋਰ ਵੇਖ ਲਓ, ਇੱਕ ਲਫਾਫਾ ਆ ਪਿਆ ਜੇ ਖਾਲੀ ਸਾਡੇ ਨਲੇ ਵਾਲੇ ਖੇਤ। ਭਗਵੰਤ ਸਿੰਘ ਮੈਂ ਬੋਲ ਰਿਹਾ ਆਂ। ਆਹ ਗਾਂਹ ਆ ਲਾਗੇ ਵੇਖ, ਗਾਂਹ ਕੇ ਕੀ ਆ। ਆਹ ਇੱਕ ਦਾਰੂ ਦੀ ਬੋਤਲ ਪਈ ਜੇ ਨਾਲ ਪਹਿਲੇ ਤੋੜ ਦੀ, ਸ਼ਾਇਦ ਮੀਟ ਹੀ ਹੋਵੇ ਵਿੱਚ। ਇੱਕ ਆ 20 ਦਾ ਨੋਟ ਜੇ ਪਕੜ ਲਾ। ਨਾਲ ਬਰਫੀ ਜੇ, ਨਾਲ ਲੱਡੇ ਜੇ, ਆਹ ਵੇਖ ਲਓ, ਨਾਲ ਪਤਾਸੇ ਜੇ, ਕਰ ਮਾੜੇ ਚੌੜੇ।
ਲੱਡੂ।
ਪਾ ਬੋਝੇ ਵਾਹਿਗੁਰੂ ਆਖ ਕੇ ਬਾਬੇ ਤਾਰਾ ਹੋਰਾਂ ਦਾ ਨਾਮ ਲੈ ਕੇ। ਵਧੀਆ ਬਰਫੀ ਜੇ ਇੱਕ ਨੰਬਰ ਦੀ, ਚੌੜੀ ਕਰ। ਹੋਰ ਵੇਖ ਵਿੱਚ ਉਹ ਵੇਖ ਕੀ ਵਲੇਟਿਆ ਜਿਹਾ ਹਰਿਆ ਜਿਹਾ, ਉਹ ਵੇਖ।
ਉਹ ਪੱਤਾ ਜਿਹਾ ਹੀ ਆ।
ਆ ਵੇਖ, ਇਹਦਾ ਵੀ ਕੋਈ ਵਾਲ ਹੋਊ, ਸੰਧੂਰ।
ਸੰਧੂਰ ਆ।
ਨਹੀਂ ਕਿ ਮੀਟ ਆ ਵੇਖ।
ਸੰਧੂਰ ਆ।
ਵੇਖ, ਵਿਆਹ ਕਰਾਉਣ ਵਾਲਾ ਕੋਈ, ਖੋਲ ਤੇ ਸਹੀ। ਪਾਨ ਈ। ਕੁੜੀ ਹੋਵੇ ਕਿਸੇ ਨੇ ਪਾਇਆ ਈ ਪਾਨ। ਕੰਜਰਾ, ਜੇ ਤੇ ਵਿੱਚ ਤੇ ਤੂੰ ਤਮਾਕੂ ਰੱਖਤਾ, ਇਹਨੇ ਤੇਰੇ ਖੇਹ ਕੇ ਕੰਮ ਕਰਨਾ, ਮੇਰੇ ਮੂੰਹੋਂ ਗਾਲ ਨਿਕਲ ਚੱਲੀ। ਆਹ ਸਿੰਘ ਕੇ ਵੇਖ, ਦਾਰੂ ਆ।
ਆ ਸ਼ਰਾਬ ਆ।
ਚੁੱਕ, ਚੁੱਕ ਮਾਲ। ਪਹਿਲੀ ਆ। ਪਕੜ, ਪਕੜ।
ਪਕੜ ਲਾ।
ਉੱਤੇ ਢੱਕਣ ਤਾਂ ਦੇ ਦੇ। ਖੇਤਰਫਲ ਤਾਂ ਆਣ ਪਹੁੰਚੇ ਉਹਨੂੰ, ਆ ਪਕੜ, ਢੱਕਣ ਦੇ ਦੇ।
ਬਾਬਾ ਖੇਤਰਫਲ ਤੇਰੇ ਨਾਮ ਦਾ।
ਹਾਂ, ਤੂੰ ਦਾ ਤੇ ਉਹਦਾ ਸੱਚ।
ਬਾਂਦਰ ਵਾਲਿਆ ਤੇਰੇ ਨਾਮ ਦਾ ਹੈ।
ਤੇਰਾ ਤੇ ਸੱਚ।
ਬਾਬਾ ਸਾਹਿਬ। ਪਰੋਂ ਤੇਰਾ ਹੀ ਨਾਮ ਦਾ।
ਲੈ। ਆਹ ਹੁਣ ਬਣ ਗਿਆ ਜੇ ਭਾਊ, ਆਹ ਵੇਖ ਲਓ, ਇਹ ਗੇੜ ਕਰਨ ਡਿਆ ਜੇ। ਮੈਂ ਲਾਗੇ ਵੇਖ ਲਓ, ਜਨਤਕ ਇਹ ਸ਼ੇਅਰ ਕੀਤੀ ਆ, ਵੇਖੋ ਦੁਨੀਆ ਕਿੱਥੇ ਤੋਂ ਕਿੱਥੇ ਦੁਨੀਆ ਪਹੁੰਚ ਗਈ ਆ। ਤੇ ਇਹ ਜਿਹੜੇ ਭੈਣ ਭਾਈ ਜਿਹੜੇ ਆਹ ਕੰਮ ਕਰ ਰਹੇ ਆ, ਇਹ ਵੇਖ ਲਓ ਕਿੱਥੇ ਆ। ਤੇ ਹੁਣ ਅਸੀਂ ਵਿਚਾਰੇ ਮੁਰਗਿਆਂ ਨੂੰ ਯਾਰ ਇੱਥੇ ਬਿੱਲਿਆਂ ਨੇ ਖਾ ਜਾਣਾ, ਤੇ ਵੇਖ ਕੇ ਤੇ ਨਹੀਂ ਨਾ ਜਰਿਆ ਜਾਂਦਾ ਵੀ ਜਾਨਵਰ ਨੂੰ ਇਸ ਤਰ੍ਹਾਂ ਦੂਜਾ ਜਾਨਵਰ ਨਜਾਇਜ਼ ਹੀ ਖਾ ਜੇ, ਇਹਨਾਂ ਵਿਚਾਰਿਆਂ ਦਾ ਕੋਈ ਗੁਨਾਹ ਨਹੀਂ। ਤੇ ਵੇਖੋ ਕਿੱਡੇ ਸਵਾਦੀ ਦੇ ਵੀ ਹੁਣ ਸਾਨੂੰ ਖੇਚਲ ਕਰਨੀ ਪੈਣੀ, ਵਿਚਾਰਿਆਂ ਨੂੰ ਫੜਨਾ ਪੈਣਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਸਿੰਘ ਬੋਲ ਰਿਹਾ, ਵਾਂ ਤਾਰਾ ਸਿੰਘ।